ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਰਾਤ ਰੱਬ ਕਰ ਗਿਆ ਗੜਬੜ, ਗੱਭਰੂ ਕਰ ਗਿਆ ਹਨਾ?
ਕਰਨੀ ਤਾਂ ਹੈ ਤੀ ਵੀਰੇ ਨੇ।
ਕਿੰਨੇ ਕੁ ਵਜੇ?
ਟਾਈਮ ਦਾ ਹੁਣ ਆਪਾਂ ਨੂੰ ਕਿਆ ਪਤਾ, ਆਪਾਂ ਸੁੱਤੇ ਹੋਏ ਤੇ ਨਿਆਣੇ।
ਸੁੱਤੇ ਪਏ ਤੇ। ਨਹੀਂ, ਸਵੇਰੇ ਦਾ ਦੱਸਿਆ ਵਾ ਤਾ 4-5 ਕੁ ਵਜੇ ਦਾ ਤਕਰੀਬਨ ਗੜਬੜ ਖਾਸੀ।
4 ਕੁ ਵਜੇ ਤੇ ਬਾਅਦ ਹੀ ਗਿਰਿਆ ਥੋੜਾ ਜਿਹਾ।
4 ਤੋਂ ਬਾਅਦ ਹੀ ਪਿਆ, ਹਾਂ। ਤੇ ਕਰ ਗਿਆ ਟੈਲਾਂ ਟੂਲਾਂ ਜੀਆਂ ਗਿੱਲੀਆਂ। ਤੇ ਬਾਕੀ ਗੱਭਰੂ ਆਇਆ ਵਾ, ਗੱਭਰੂ ਦੀ ਤਿਆਰੀ ਹੋ ਰਹੀ ਹੈ ਟਰੈਕਟਰ। ਗੱਭਰੂ, ਫਿਰ ਤੂੜੀ ਵਾਲੀ ਦੀ ਤਿਆਰੀ ਹੋ ਰਹੀ ਹੈ, ਹੈਂ, ਮਸ਼ੀਨ ਦੀ?
ਤੂੜੀ ਵਾਲਾ ਵੀਰੇ ਨਵੇੜਿਆ ਵਾ, ਹੁਣ ਇਹਦੇ ਪਰ ਲਾਈਏ ਲਾਈਟਾਂ ਲੂਟਾਂ।
ਹਾਂ, ਆਹ ਦੇਖੋ ਤੁਸੀਂ, ਚੈਨਲ ਦੀ ਬ੍ਰਾਂਡਿੰਗ ਵੀ ਨਾਲ ਲਾਈ ਫਿਰਦਾ ਪੂਰੀ, ਆਪਣੇ ਚੈਨਲ ਦੀ ਪੂਰੀ ਪ੍ਰਮੋਸ਼ਨ ਕਰਦਾ ਗੱਭਰੂ।
ਪ੍ਰਮੋਸ਼ਨ ਵੀਰੇ ਇਹਦੀ ਚੰਡੀਗੜ੍ਹ ਤੱਕ ਹੁੰਦੀ ਹੈ, ਕਿਹੜੇ ਖੜਦਾ ਟਰੈਕਟਰ।
ਫਿਰ ਕੰਮ ਵੀ ਤੇਰਾ ਸਾਲਾ 1 ਰੁਪਈਏ ਦੇ ਬਿਨਾ ਹੋ ਰਿਹਾ, ਵੈਲਡਿੰਗ ਦਾ ਜੋ ਵੀ ਹੁੰਦਾ। ਹਾਂ, ਤੇ ਆਹ ਘੋੜੇ ਘੂੜੇ ਲਵਾ ਲਿਆਂਦੇ ਤੇ ਗੱਭਰੂ ਲਿਆਇਆ ਸਵੇਰੇ ਸਵੇਰੇ ਪਕੌੜੀਆਂ। ਤੇ ਕੱਲ ਵੀ ਭੱਜ ਨੱਠ ਬਹੁਤ ਰਹੀ ਹੈ ਵਢਾਈ ਦੀ।
ਬਹੁਤ।
ਕੱਲ ਵੀ ਚਾਰ ਪੰਜ ਥਾਂ।
ਨਹੀਂ ਵੀਰੇ, ਆਹ ਤਾਂ ਪੈਣਾ ਹੀ ਪੈਣਾ ਤਾਂ।
ਆ ਮੀਂਹ ਕਰਕੇ ਬਚਾਓ ਵੀ ਹੋ ਗਿਆ ਜਿਨ੍ਹਾਂ ਦੀ ਕੱਲ ਵੱਢੀ ਗਈ, ਨਹੀਂ ਅੱਜ ਦੇ ਨੰਬਰ ਜ਼ਿਆਦਾ ਤੇ। ਅੱਜ ਦਾ ਜ਼ਿਆਦਾ ਨੰਬਰ ਤਾਂ। ਤੇ ਗੱਭਰੂ ਦੇ ਟਰੈਕਟਰ ਤੇ ਲੱਗ ਰਿਹਾ ਪੱਖਾ, ਪੱਖੇ ਦੀ ਨਵੀਂ ਫਰੇਮ ਬਣ ਰਹੀ ਹੈ। ਪੱਖੇ ਦੀ ਕੀ ਲੋੜ ਤੀ ਯਾਰ?
ਵੀਰੇ, ਲੋੜ ਪੈਂਦੀ ਨਹੀਂ ਗਰਮੀ 'ਚ।
ਅਸੀਂ ਮਤਲਬ ਇੰਨੀ ਸੀਜ਼ਨ 'ਚ ਚਲਾਉਂਦੇ ਆ ਪੱਖਾ, ਇਹ ਤਾਂ ਜਾ ਕੇ ਤੇ ਦਾਣੇ ਦੂਣੇ ਪਾਉਣੇ ਜਾਂ ਚੱਲਦਾ ਮਾੜਾ ਮੋਟਾ।
ਕਿਵੇਂ?
ਤੂੜੀ ਵਾਲੀ ਮਸ਼ੀਨ ਤੇ ਜੇ ਚੱਲਦਾ।
ਮੇਰੀ ਗੱਲ ਸੁਣ। ਆਪਾਂ ਨੂੰ ਕਿਸੇ ਤੱਕ ਮਤਲਬ ਨਹੀਂ। ਆਪਾਂ 3-4 ਘੰਟੇ ਜੇ ਬਹਿਣਾ ਉੱਪਰ, ਪੱਖਾ ਚਲਾ ਲਾ, ਹਵਾ ਦਾ ਤਾਂ ਫਾਇਦਾ ਹੀ ਹੈ ਗਰਮੀ 'ਚ।
ਗੱਭਰੂ, ਟਾਇਰ ਟੂਰ ਨੇੜੇ ਲਾ ਵੀ ਦਿੱਤੇ ਪਤੰਦਰਾ ਤੇ ਇਹਦੇ। ਤੇ ਤਾਂ ਕਾਰ ਹੀ ਬਣਾਈ ਪਈ ਆ ਸੱਚੀ, ਮਰੂਤੀ ਓ ਬਣਾਈ ਪਈ ਆ ਤੈਂ।
ਮੇਰੀ ਗੱਲ ਸੁਣ ਲਾ। ਬਸ ਤੂੰ ਪਹਿਲਾ ਗੇੜਾ ਰਾਜਪੁਰੇ ਦਾ ਲੱਗਣ ਦੇ, ਫੇਰ ਟਾਇਰ ਦੇਖੀਂ।
ਟਾਇਰ ਦੇਖੀਂ, ਕਿੰਨੇ ਘੰਟੇ ਚੱਲ ਗਿਆ ਇਹ?
ਇਹ ਚਲਾ ਤੇ ਆ, ਦੇਖ ਲੈ ਤੇਰੇ ਸਾਹਮਣੇ ਵਾ।
2021 ਮਾਡਲ ਹੈ।
ਮੈਂ ਤਾਂ ਆਪਣਾ ਖਾਊਂਗਾ।
ਪਲੱਗ ਕੱਢਿਆ ਵਾ। ਪਲੱਗ ਕੱਢਿਆ ਵਾ ਹੁਣ ਵੈਲਡਿੰਗ ਕਰਕੇ, 1200 ਘੰਟੇ ਚੱਲ ਗਿਆ।
1200 ਚ ਟਾਇਰ ਤਾਂ ਬਹੁਤ ਖਿੱਚਦੇ ਯਾਰ। ਜਾਣੀ ਘੱਟੋ ਘੱਟ ਟਾਇਰ ਕੱਢਦਾ 3000, 3500 ਘੰਟੇ। ਪਰ ਤੇਰੇ ਵਾਲਾ ਤੂੜੀ ਤਾੜੀ ਵਾਲੀ ਨਹੀਂ ਚੱਲਿਆ। ਜਿਵੇਂ ਘੰਟਿਆਂ ਦੀ ਰੀਡਿੰਗ ਤਾਂ ਘੰਟੇ ਜ਼ਿਆਦਾ ਤੂੜੀ ਵਾਲੀ ਮਸ਼ੀਨ ਖਿੱਚਦੀ ਆ ਜਾਂ ਲੇਜ਼ਰ ਕਰਾ ਖਿੱਚਦਾ।
ਯਾਰ ਵੀਰੇ, ਮੇਰੀ ਗੱਲ ਸੁਣ, ਕਹੀ ਜਾਂਦੇ ਆ, ਹੁਣ ਮੇਰੇ ਕੋਲ ਇਹ ਕਿੰਨਾ ਚੱਲ ਗਿਆ, ਤੂੰ ਐਂ ਤਾਂ ਦੇਖ, ਚਲਾਈ ਮੇਰੇ ਕੋਲ ਸੜਕ ਦੀ ਜ਼ਿਆਦਾ ਦੀ ਇਹਦੀ।
ਸੜਕ ਦੀ ਜ਼ਿਆਦਾ।
ਹੁਣ ਇੱਕ ਮਹੀਨਾ ਦਾ ਮੈਂ ਲਗਾਤਾਰ ਪਰਾਲੀ ਦੇ ਵਿੱਚ।
ਉਹ ਜਿਹੜੀ ਉਹ ਪਰਾਂ ਸੀਲ ਜੀ ਪੈ ਗਈ ਉਹ?
ਹਾਂ।
ਠੀਕ ਹੈ। ਥੋੜੀ ਜਿਹੀ ਬਸ ਉਹਦੀ ਬ੍ਰੇਕਡਾਊਨ ਪੈਂਦੀ ਇਹਨੂੰ, ਹੋਰ ਕੋਈ ਤੰਗੀ ਨਹੀਂ ਮਾਰਦੀ।
ਬ੍ਰੇਕਡਾਊਨ ਚੱਕ ਦੇਣੀ ਹੁਣ, ਸੁਣ ਲਾ।
ਉੱਥੇ ਉਹ ਲਾ ਯਾਰ।
ਨਾ, ਨਾ, ਕੁਛ ਨਹੀਂ ਕਰਨਾ, ਕੁਛ ਨਹੀਂ ਕਰਨਾ। ਹਾਂ। ਮਿਸਤਰੀ ਨੂੰ ਪੁੱਛ ਲਿਆ ਸੀ। ਇਹਦਾ ਪਤਾ ਕਿਆ ਸਿਸਟਮ ਆ, ਜਿਹੜੀਆਂ ਸੀਲਾਂ ਨਾ, ਉਹ ਸੀਲਾਂ ਦੋਹੇ ਜੁੜ ਕੇ ਐਨ, ਐ ਨਹੀਂ ਹੈਗਾ ਵੀ ਸੀਲ ਪੈ ਗਈ ਬਸ, ਵੀ ਹੁਣ ਲੀਕ ਨਹੀਂ ਹੋਊਗੀ, ਕੁਛ ਨਹੀਂ ਹੋਊਗਾ।
ਹਾਂ, ਹਾਂ, ਹਾਂ।
ਸੀਲਾਂ ਨਾਲ ਜੁੜ ਕੇ ਚੱਲਦੀਆਂ।
ਹਾਂ।
ਜਦ ਚੱਲੀ ਜਾਂਦੀਆਂ, ਚੱਲੀ ਜਾਂਦੀਆਂ, ਜਦ ਉਹਨਾਂ ਨੇ ਪਲੇਟਾਂ ਘਸ ਦਿੰਦੀਆਂ ਨਾ, ਬਸ ਫੇਰ ਖਤਮ ਆ ਉਹਦਾ ਕੰਮ।
ਘਸ ਜਾਂਦੀਆਂ। ਫੇਰ ਖਤਮ ਆ ਕੰਮ।
ਹੁਣ ਇਹਨਾਂ ਨੂੰ ਇਹ ਨਵੇਂ ਮਾਡਲਾਂ 'ਚ ਕਰਿਆ ਕੰਮ ਇਹਨਾਂ ਨੇ।
ਠੀਕ ਹੈ।
ਮਿਸਤਰੀ ਨੂੰ ਪੁੱਛਿਆ ਵਾ, ਉਹ ਕਹਿੰਦਾ ਜਿੱਦਣ ਕੱਦੂ ਦਾ ਤਾਂ ਨਿਬੇੜ ਲਿਆ, ਪੁਰਾਣੀਆਂ ਸੀਲਾਂ ਕੱਢ ਕੇ ਆਪਾਂ ਦੂਆ ਕੰਮ ਕਰ ਦੇਣਾ, ਉਹਨੂੰ ਲੌਕ ਪੈਂਦਾ ਹੁੰਦਾ।
ਠੀਕ ਹੈ।
ਉਹ 'ਚ ਕਹਿੰਦਾ ਨਾ ਗਾਰਾ।
ਜਿਹੜੀ ਉਰੇ ਛਿੱਕ ਜੀ ਲਾਉਂਦੇ ਆ, ਛਿੱਕ ਜੀ ਦਾ ਨਹੀਂ ਫਾਇਦਾ ਫਿਰ?
ਕਿਹੜੀ ਦਾ?
ਜਿਹੜੀ ਇੱਥੇ ਆਹ ਨਟ ਦੇ ਕੋਲ।
ਆਹ ਨਟ ਲਾਉਂਦੇ ਆ।
ਹਾਂ।
ਇਹਦਾ ਵੀ ਫਾਇਦਾ ਹੈ।
ਉਰੇ ਨੂੰ ਕਹਿੰਦੇ ਮਤਲਬ ਗਰਮ ਹੋਏ ਤੇ ਲੀਕ ਹੁੰਦੀ ਹੈ, ਜਿਵੇਂ ਲੰਬਾ ਚੱਲਦਾ ਟਰੈਕਟਰ ਤਾਂ ਹੁੰਦੀ ਹੈ।
ਲੰਬਾ ਦਾ ਚੱਲਦਾ ਹੈ। ਇਹ ਤਾਂ ਜ਼ਿਆਦਾ ਐ ਤੇ ਜਦ ਆਪਾਂ ਨੇ ਖੜਨਾ ਹੀ ਨਹੀਂ ਹੈਗਾ, ਇਹਦਾ 2-4 ਦਿਨ ਬਾਅਦ ਹਵਾ ਕੱਢ ਦੇਣਾ, ਇਹਦੀ ਕੁਛ ਨਹੀਂ ਹੁੰਦਾ। ਉਹ ਬਾਲ ਆਪਾਂ ਨੇ ਉਦਣ ਅਸੀਂ ਗਏ ਤੇ ਉਹਦੇ ਕੋਲ ਮੁੱਕੇ ਵੇ ਤੇ ਮੰਗਾਉਣੇ ਆ, ਮੰਗਾਏ ਵੇ ਆ।
ਮੰਗਾਏ ਵੇ।
ਲਿਖਾਏ ਆ, ਜਾਣੀ ਕਿ ਜਿੱਦਣ ਗੇੜਾ ਲੱਗਿਆ ਲੈ ਆਵਾਂਗੇ।
ਠੀਕ ਹੈ, ਠੀਕ ਹੈ।
ਤੇ ਟਰੈਕਟਰਾਂ ਦੇ
ਸਾਰਿਆਂ ਨੂੰ ਇਹ ਪਾ ਦੇਣੇ, ਉਹ ਦੂਇਆਂ ਨੂੰ ਵੀ ਪਾ ਦੇਣੇ ਜਿਹੜੇ ਉਹਨਾਂ ਵਾਲਿਆਂ ਨੂੰ ਵੀ, ਸਾਰਿਆਂ ਨੂੰ।
ਦੋਵੇਂ ਨੂੰ ਵੀ ਪਾ ਦੇਣੇ ਇਹਨਾਂ ਦੇ। ਅੱਛਾ, ਸਾਰਿਆਂ ਨੂੰ ਹੀ ਪਾ ਦੇਣੇ ਆ। ਤੇ ਇੱਧਰ ਆਹ ਟਰੈਕਟਰ ਵੀ ਦੋਏ ਰੈਡੀ ਕਰਕੇ ਖੜਾਏ ਵੇ ਆ ਆਪਣੇ, ਇਹੀ ਦੋ ਚੱਲਣੇ ਤੂੜੀ ਵਾਲੀ ਮਸ਼ੀਨਾਂ ਤੇ। ਗੱਭਰੂ, ਅਸੀਂ ਵੀ ਆਹ ਛੋਟਾ ਲਾਉਣਾ ਐਤਕੀ। ਤੇ ਆਹ ਟਰੈਕਟਰ ਵੀ ਤੂੜੀ ਵਾਲੀ ਤੇ ਚਲਾਉਣਾ ਆਪਾਂ ਨੇ ਇੱਕ 555, ਇਹਦੀ ਵੀ ਸਾਰੀ ਤਿਆਰੀ ਕਰਤੀ। ਇੱਥੇ ਜਿੱਥੇ ਵੀ ਫੋਮ ਫੂਮ ਲੱਗਣੀ ਤੀ ਸ਼ੋਅ ਦੇ ਅੰਦਰ, ਇੱਥੇ ਪੂਰੀ ਫੋਮ ਲਾਤੀ। ਇਹਦੇ ਨਮਦਾ ਨੁਮਦਾ ਦੇਖੋ, ਜਿਵੇਂ ਆਹ ਪੈਕਿੰਗ ਜਿਹੀ ਭਰਤੀ ਉਰੇ ਨੂੰ ਵੀ, ਜਾਣੀ ਇਹਦੇ ਗਰਦਾ ਨਾ ਜਾਵੇ ਕਿਸੇ ਪਾਸੇ ਨੂੰ। ਇੱਥੇ ਨੂੰ ਤਾਂ ਚੱਲ ਚੱਕਣਾ ਹੀ ਹੈ, ਜਾਣੀ ਉਰੇ ਨੂੰ ਬਹੁਤ ਹਵਾ ਕੱਢਦੇ ਆ ਇਹ। ਇਹ ਟਰੈਕਟਰ ਵੀ ਇਹਦਾ ਜਲਦੀ 20 ਤਰੀਕ ਤੋਂ ਪਹਿਲਾਂ ਪਹਿਲਾਂ ਇਹਦੀ ਵੀਡੀਓ ਪਊਗੀ ਇੱਕ। ਨਵਾਂ ਆ ਜਾਣਾ ਏਜੰਸੀ 'ਚ, 4 ਸਪੀਡ, ਅਲਟਰਾ 4 ਸਪੀਡ। ਤੇ ਆ ਇੱਧਰ ਦੂਆ ਆ ਗਿਆ ਆਪਣੇ ਵਾਲਾ ਸੂਰਮਾ, ਤੇ ਇਹਦੀ ਵੀ ਪੂਰੀ ਤਿਆਰੀ ਪਰ ਤਿਆਰੀ ਹੈ। ਇਹਦੇ ਨੇ ਸਰਵਿਸਾਂ ਕਰਕੇ, ਟਿੱਚ ਕਰਕੇ ਖੜਾਤੇ, ਤੇ ਪਹਿਲਾਂ ਟਰਾਲੀ ਦੇ ਗੇੜੇ ਗੂੜੇ ਲਾਉਣਗੇ, ਉਸ ਤੋਂ ਬਾਅਦ ਆਪਣਾ ਫਿਰ ਤੂੜੀ ਵਾਲੀ ਤੇ ਚੱਲੀ ਜਾਣਗੇ। ਬਹੁਤ ਬਾਈ ਉੱਚਾ ਲੱਗਦਾ, JCB ਜਿੰਨਾ ਉੱਚਾ ਲੱਗਦਾ। ਦੇਖੋ ਆਹ ਟਰੈਕਟਰ ਦੀ ਛਤਰੀ ਕਿੱਥੇ, ਉਹਦੀ ਕਿੱਥੇ। ਲੇਜ਼ਰ ਕਰਾ ਤੇ ਇਹ ਚੱਲਦੇ ਆ, ਜੇ ਉਹ ਚੱਲਦਾ ਉਹਦੀ ਰਾਡ ਜੀ ਖਤਮ ਹੋ ਜਾਂਦੀ ਹੈ, ਫਿਰ ਉੱਪਰ ਚੱਕ ਕੇ ਲਾਹੁਣਾ ਪੈਂਦਾ ਬਹੁਤ ਮੈਨੂੰ। ਇੱਕ ਨਟ ਤੇ ਉਹਦਾ ਰਿਸੀਵਰ ਖੜਾਉਣਾ ਪੈਂਦਾ ਮੈਨੂੰ, ਇੰਨਾ ਔਖਾ ਲੱਗਦਾ। ਪਰ ਇਹਨੂੰ ਤਾਂ ਲੇਜ਼ਰ ਤੇ ਹੁਣ ਲਾਉਣਾ ਨਹੀਂ, ਪਿਛਲੀ ਵਾਰ ਚਲਾ ਲਿਆ ਮੈਂ, ਤੰਗ ਹੀ ਰਹਿਣਾ ਥੋੜਾ ਜਿਹਾ। ਲੇਜ਼ਰ ਕਰਾ, ਇਹਦੇ ਚ ਸਿਗਨਲ ਥੋੜਾ ਜਿਹਾ ਉਹ ਡਿਸਕਨੈਕਟ ਹੋਈ ਜਾਂਦਾ ਫਿਰ। ਕਿਣੀਆਂ ਲੱਗ ਗਈਆਂ ਪੈਣ ਫੇਰ। ਤੇ ਮਸ਼ੀਨ ਕੱਲ ਅੰਦਰ ਕਰਤੀ ਸੀ ਨਾਲ ਦੀ ਨਾਲ, ਆਉਂਦੀ ਸਾਰ ਕਟਰ ਤਾਰ ਕੇ। ਤਕਰੀਬਨ 8:30 ਵਜੇ, 8 ਵਜੇ ਅਸੀਂ ਘਰੇ ਵਾਪਸ ਆ ਗਏ ਤੇ ਅੰਦਰ ਕਰਤੀ ਸ਼ੈੱਡ 'ਚ ਵੀ ਚਲ ਐਂ ਵੀ ਕਿਣੀਆਂ ਕੁਣੀਆਂ ਤੇ ਬਚ ਜਾਂਦੀ ਹੈ, ਕਟਰ ਬਾਹਰ ਬਾਹਰ ਖੜਾਤਾ ਤਾ। ਤੇ ਆ ਟਰੈਕਟਰ ਦਾ ਨਾ ਰਿਫਲੈਕਟਰ ਖੋਲਿਆ ਤਾ ਅੱਜ। ਚਲੋ ਐਂ ਵੀ ਛੋਟੇ ਮੋਟੇ ਹੋਰ ਜਿਹੜੇ ਕੰਮ ਕੁੰਮ ਜੇ ਹੋਣੇ ਵਾਲੇ ਮਾੜੇ ਮੋਟੇ ਟਰੈਕਟਰਾਂ ਦੇ ਜਾਂ ਕੁਝ ਹੋਰ ਹਨਾ, ਆਪਣੇ ਉਹ ਸਾਰੇ ਨਿਬੇੜ ਦੇਣੇ ਆ। ਤੇ ਸੋਨੀ ਬਾਈ ਨੂੰ ਵੀ ਅੱਜ ਕਰਿਆ ਫੋਨ, ਤੇ ਇੱਕ ਨਾ ਟਰਾਲੀ ਬਣਾਉਣੀ ਹੈ ਤੂੜੀ ਵਾਲੀ ਹੋਰ, ਉਹਦਾ ਜਾਲ ਬਣਾਉਣਾ ਹੈ, ਜਿਵੇਂ ਦੀ ਉਹ ਟਰਾਲੀ ਪਰਾਂ ਖੜੀ ਆ ਆਪਣੇ ਵਾਲੀ, ਇਹਦੇ ਨਾਲ ਦੀ। ਆਪਾਂ ਨੇ ਇੱਕ ਟਰਾਲੀ ਹੋਰ ਤਿਆਰ ਕਰਨੀ ਹੈ, ਪੰਜ ਟਰਾਲੀਆਂ ਕਰ ਲੈਣੀਆਂ ਤੂੜੀ ਵਾਲੀ ਮਸ਼ੀਨਾਂ ਵਾਸਤੇ, ਕਿਉਂਕਿ ਮਾੜੀ ਮੋਟੀ ਜਿਵੇਂ ਢੁਆਈ ਪੈਂਦੀ ਹੈ ਦੂਰ ਤੋਂ ਨਾ, ਫਿਰ ਜ਼ਰੂਰਤ ਰਹਿੰਦੀ ਹੈ ਟਰਾਲੀ ਦੀ। ਉਹ ਰੀਪਰ ਥੋੜਾ ਜਿਹਾ ਵੱਧ ਪਾਉਂਦਾ ਲਪੇਟੇ ਕੁਝ, ਉਹਨੂੰ ਰਹਿੰਦੀ ਰਹਿੰਦੀ ਹੈ ਹਰ ਟਾਈਮ, ਚਾਹੇ 2 ਕਿੱਲਿਆਂ ਪਰ ਵੀ ਚੱਲਦੀ ਹੋਵੇ ਤਾਂ ਵੀ ਨਹੀਂ ਉਹ ਟਰਾਲੀ ਨੂੰ ਮੁੜਨ ਦਿੰਦਾ, ਇੰਨਾ ਫਰਕ ਰਹਿੰਦਾ। ਤੇ ਇਹਦਾ ਰਿਫਲੈਕਟਰ ਕਸਾਂ, ਇਹ ਜਦੋਂ ਲੇਜ਼ਰ ਮਾਰਿਆ ਤਾਂ ਨਾ ਰਿਫਲੈਕਟਰ ਖੋਲਤਾ ਤਾ ਇਹ ਰਿਫਲੈਕਟਰ 'ਚ, ਕਿਉਂਕਿ ਉਹਦਾ ਸਰੀਆ ਜਿਹਾ ਫਸਦਾ। ਜੇ ਮੈਂ ਸਰੀਆ ਛੋਟਾ ਕਰਦਾ ਫਿਰ ਬਾਂਹ ਨਹੀਂ ਪਿੱਛੇ ਤੱਕ ਪਹੁੰਚਦੀ, ਫਿਰ ਮੈਂ ਖੋਲ ਦਿੰਦਾ ਇਹਨੂੰ, ਲਾ ਦਿੰਦਾ ਜਦੋਂ ਜ਼ਰੂਰਤ ਹੁੰਦੀ ਹੈ। ਹੁਣ ਲੇਜ਼ਰ ਤੇ ਚੱਲਣਾ ਨਹੀਂ ਇਹਨੇ, ਮੰਡੀ ਮੁੰਡੀ ਨੂੰ ਚੱਲਣਾ, ਤਾਂ ਹੁਣ ਆਪਾਂ ਨੇ ਕੱਸ ਦੇਣਾ ਤੇ ਉਸ ਤੋਂ ਬਾਅਦ ਫੇਰ ਖੋਲ ਦੇਣਾ। ਬਸ ਐਂ ਚੱਲੀ ਜਾਂਦਾ ਝਮੇਲਾ।
ਲਓ ਵੀ ਮਿੱਤਰੋ, ਅੱਜ ਵੀਰੇ ਨੇ ਆਹ ਕੱਸਤਾ। ਇਹ ਵੀਰੇ ਕਾਹਤੇ ਕੱਸਿਆ ਹੈ?
ਐਂ ਵੀ ਚੱਲ ਰਿਫਲੈਕਟਰ ਚਾਹੀਦਾ, ਜੋ ਰੂਲ ਹੈ ਉਹ ਰੂਲ ਹੈ।
ਰੂਲ ਤਾਂ ਹੈ।
ਜੋ ਇਹਦੀ ਚਾਬੀ ਵੀਰੇ।
ਚਾਬੀ ਦਿਖਾਈਂ, ਚਾਬੀ ਦਿਖਾਈਂ। ਪਤਾ ਨਹੀਂ ਕਿੱਥੇ ਤੇ ਚੱਕ ਕੇ ਲਿਆਇਆ ਵਿੰਗ ਧਰਿੰਗੀ ਜਿਹੀ ਚਾਬੀ।
ਚਾਬੀ ਬੜੀਆਂ ਕੰਮ ਦੀਆਂ ਇਹ। ਇਹ ਜੇ ਨਟ ਨੁਟ ਖੋਲਣੇ ਉਹ ਗ੍ਰਿਪ ਵੀ ਬੜਾ
ਤੇ ਇਹ ਹੈਗੀ ਤਾਂ ਹੈ 12-13 ਦੀ ਲੱਗਦੀ ਆ ਮੈਨੂੰ ਇਹ, 12-13 ਦੀ ਆ। ਆਪਣੇ ਕੋਲ ਸਿੱਧੀਆਂ ਚਾਬੀਆਂ ਵੀ ਹੈਗੀਆਂ 12-13 ਦੀਆਂ। ਇਹ ਤੈਨੂੰ ਕਾਹਤੇ ਚੰਗੀ ਲੱਗੀ ਵੀ ਇਹ?
ਕੁਦਰਤੀ ਮੂਹਰੇ ਪਈ ਸੀ ਬੈਂਚ ਤੇ, ਮੈਂ ਆਹੀ ਚੱਕ ਲਿਆ ਫਿਰ।
ਕੁਦਰਤੀ ਨਹੀਂ, ਇਹ ਤਾਂ ਦੇਖੀ ਚਲਾ ਕੇ ਅੱਜ।
ਉਹ ਆਹੀ ਲੈ ਕੇ ਚੱਲੀਏ ਫਿਰ।
ਆਹੀ ਲੈ ਕੇ ਚੱਲਦੇ ਆ। ਦੱਸ ਤਾਂ ਦੇ ਕਿੱਥੇ ਚੱਲੇ ਆ ਅੱਜ ਬਾਈ? ਉੱਥੇ ਚੱਲੇ ਆ ਜਿੱਥੇ ਰੋਜ਼ ਜਾਈਦਾ।
ਜਿੱਥੇ ਰੋਜ਼ ਜਾਈਦਾ। ਪੱਠੇ ਵੱਢਣ ਚੱਲੇ ਆ।
ਪੱਠੇ ਵੱਢਣ। ਤੇ ਬਾਈ ਨੂੰ ਹੁਣ ਕੱਪੜੇ ਦੂਏ ਪਾਊਗਾ ਇਹ, ਨਹੀਂ ਇਹਦੇ ਲਿਬੜ ਜਾਣ।
ਫਿਰ ਉੱਥੇ ਜਾ ਕੇ ਐਂ ਨਾ ਕਹੀ ਜਾਈਂ, ਕੱਪੜੇ ਲਿਬੜਦੇ ਆ, ਕੱਪੜੇ ਲਿਬੜਦੇ ਆ।
ਯਾਰ ਤੈਨੂੰ ਪਤਾ ਗੋਗੀ, ਸ਼ਾਹੀ ਕੰਮ ਆਪਣੇ, ਆਪਾਂ ਲਿਬੜਦੇ ਘੱਟ ਆ। ਮੈਂ ਤਾਂ ਕੱਦੂ ਸਾਲਾ ਸਾਰੀ ਦਿਹਾੜੀ ਉੱਥੇ ਜਦ ਵੱਟਾਂ ਤੋਂ ਨਹੀਂ ਇਹਨਾਂ ਦਾ ਜਾ।
ਆ ਬਾਈ, ਸ਼ੈੱਡ ਦਾ ਇੱਕ ਨਜ਼ਾਰਾ ਆ ਗਿਆ, ਸਾਰਾ ਹੀ ਸਮਾਨ ਸਾਫ ਸੁਥਰਾ, ਉਹ ਪਿੱਛੇ ਤੱਕ ਖੜਾ ਹੈ। ਚਾਰੇ ਪਾਸੇ ਟਰਾਲੀਆਂ ਹੀ ਟਰਾਲੀਆਂ। ਹਲੇ ਵੀ ਜਗ੍ਹਾ ਅੱਗੇ ਬਚੀ ਵੀ ਆ ਬਾਈ ਤੁਹਾਨੂੰ। ਆਹ ਦੇਖੋ, ਕੰਬਾਈਨ ਖੜੀ ਆ, ਟਰੈਕਟਰ ਖੜਾ ਹੈ, ਆਹ ਦੋ ਤੂੜੀ ਵਾਲੀਆਂ ਖੜੀਆਂ, ਪਿੱਛੇ ਲੇਜ਼ਰ ਕਰਾ, ਉਹਦੇ ਪਿੱਛੇ ਤਵੀਆਂ, ਇੱਧਰ ਬੜੀ ਟਰਾਲੀ ਆ ਗਈ, ਚਾਰ ਆਹ ਖੜੀਆਂ, ਆਹ ਖੜਾ ਪੰਪ ਸਪਰੇਅ ਵਾਲਾ। ਤੇ ਇੱਧਰ ਦੇਖੋ ਬਾਈ, ਜਗ੍ਹਾ ਫੇਰ ਬਚੀ ਵੀ ਆ ਤੇ ਮੂਹਰੇ ਫਰੰਟ 'ਚ ਫੇਰ ਬਚੀ ਵੀ ਆ, ਚਾਹੇ ਕੋਈ ਵੀ ਟਰਾਲੀ ਬੈਕ ਲਾ ਦਈਏ। ਆ ਜਾਣਾ, ਆ ਜਾਣਾ, ਆ ਜਾ। ਲੈ ਬਾਈ, ਵੀਰਾ ਆਇਆ ਅੱਜ 7-8 ਦਿਨਾਂ ਬਾਅਦ ਮੈਨੂੰ ਬਰਸੀਨ ਸਿਖਾਉਣ ਵੱਢਣ। ਵੀਰੇ, ਐ ਰੇਤੀ ਲਾ ਕੇ, ਹੈਂ?
ਅੱਗੇ ਲੱਗੀ ਵੀ ਦੇਖੀ ਰੇਤੀ, ਤੂੰ ਵੀ ਬੋਲੇਗਾ ਵੀ ਹਾਂ ਵੀ।
ਆ ਕਿਆਰੇ ਚ ਦੱਸ ਮੈਨੂੰ ਕਿੰਨੀ ਕੁ ਵਾਰੀ ਆਇਆ ਵੀਰ ਜੀ ਬਰਸੀਨ ਵਢਾਉਣ?
ਯਾਰ, ਮੇਰੇ ਉੱਪਰਲੇ ਕੰਮ ਹੋਰ ਥੋੜੇ ਕੰਮ ਹੈ, ਕਿਉਂਕਿ ਤੂੰ ਤਾਂ ਐਂ ਕਹਿਣਾ ਵੀ ਜਿਵੇਂ ਮੈਂ ਵਿਹਲਾ ਹਾਂ।
ਉੱਪਰਲੇ ਕੰਮ, ਇਹ ਉੱਪਰਲੇ ਕੰਮ ਕਰਦਾ, ਜਿਵੇਂ ਟਰੈਕਟਰ ਲੈ ਮੰਗਾ ਲਓ ਤੇ ਟਰੈਕਟਰ ਦਵਾ ਲਓ, ਤੇ ਟਰਾਲੀਆਂ ਟਰੂਲੀਆਂ ਦੇ ਸੌਦੇ ਕਰਾ ਲਓ। ਠੀਕ ਹੈ ਬਾਈ, ਇਹ ਆਹ ਕੰਮ ਕਰਦਾ, ਹਲ ਸੁਹਾਗੇ। ਇਹਨੇ ਹੁਣ
ਪ੍ਰਮੋਸ਼ਨਾਂ ਚੱਲਦੀਆਂ ਗੋਗੀ ਮੇਰੀਆਂ।
ਸਾਡੇ ਕੋਲ ਤਾਂ ਇਹ ਕੰਮ ਕਰਾਉਂਦਾ ਨਹੀਂ। ਮੈਂ ਕਹਿੰਦਾ ਇਹ ਮੱਕੀ ਨਹੀਂ ਦੇਖਣ ਆਇਆ, ਇਹ ਅੱਜ ਆਇਆ ਹੋਊਗਾ ਮੱਕੀ ਦੇਖਣ।
ਬਹੁਤ ਸੋਹਣੀ ਹੋਈ ਵੀ ਆਪਣੀ, ਮੈਨੂੰ ਪੂਰੀ ਟੈਨਸ਼ਨ ਆ ਮੱਕੀ ਦੀ।
ਇਹਨੇ ਸਿਰਫ ਬਿਜਵਾਈ ਬਿਜਵਾਈ ਆ, ਮੁੜ ਕੇ ਨਾ ਨਿਕਲਦੀ ਦੇਖੀ ਆ, ਨਾ ਕੋਈ ਰੇਹ ਸਪਰੇ।
ਹੋਰ ਕਹਿ ਤੂੰ ਕੁਛ, ਸਪਰੇ ਕਰਕੇ ਗਿਆ ਮੈਂ।
ਕਿਹੜੀ ਕਰੀ ਆ?
ਉਹਦੀ।
ਕਾਹਦੀ ਕਰੀ?
ਸੁੰਡੀ ਦੀ ਕਰੀ ਤੀ।
ਕਿਹੜੀ ਪਾਈ ਤੀ ਆਪਾਂ ਨੇ?
ਮੈਨੂੰ ਦਵਾਈ ਦਾ ਨਹੀਂ ਪਤਾ ਹੈਗਾ ਪਰ।
ਇਹ ਸੁੰਡੀ ਦੂਏ ਲੋਟ ਕਰਕੇ ਗਿਆ ਤਾਂ ਵੀ ਸੁੰਡੀ ਪੈ ਜਾਵੇ, ਉਹ ਸਪਰੇ ਕਰਕੇ ਗਿਆ ਤਾਂ।
ਲੈ ਚੈੱਕ ਕਰ ਇੱਕ ਵਾਰ।
ਉਹ ਸਿਰੇ ਤੱਕ ਲਾ ਰੇਤੀ, ਸਿਰੇ ਤੱਕ।
ਮੈਂ ਤੂੰ ਇੱਕ ਵਾਰ ਪਹਿਲਾਂ ਚੁੰਝ ਚੈੱਕ ਕਰ ਇਹਦੀ, ਫਿਰ
ਚੈੱਕ ਕਰ ਤੂੰ ਵੱਢ ਕੇ ਫਿਰ ਮੈਨੂੰ ਫਿਰ ਮੈਨੂੰ ਦੱਸੀਂ, ਲੈ ਫੜ, ਮੈਂ ਵੱਢ।
ਲੈ ਮੈਂ ਚੈੱਕ ਕਰਾਂ। ਲੈ ਮੈਂ ਚੈੱਕ ਕਰਾਂ।
ਬਸ ਕਰ।
ਲਓ ਜੀ ਮਿੱਤਰੋ, ਮੋਟਰ ਤੇ ਪਹੁੰਚ ਚੁੱਕੇ ਆ ਲੈ ਕੇ ਤਾਮਝਾਮ ਪੂਰਾ। ਤੇ ਮੀਂਹ ਪੈ ਗਿਆ, ਦੇਖੋ ਓਸ ਕਿੰਨੀ ਸੋਹਣੀ, ਮਤਲਬ ਐਨ ਬੂੰਦਾ ਬਾਂਦੀ, it's drizzling time. ਸੁੰਡੀ, ਗੋਗੀ ਸੁੰਡੀ। ਨਾ ਨਾ, ਸੁੰਡੀ ਨੇ ਪੱਤੇ ਖਾ ਲਏ, ਮੈਂ ਤਾਂ ਐਂ ਕਹਿ ਰਿਹਾ ਤੈਨੂੰ।
ਮੈਂ ਸਪਰੇ ਕਰਤੀ ਸੀ ਇਹਦੇ ਪਰ।
ਵੈਰੀ ਗੁੱਡ, ਵੈਰੀ ਗੁੱਡ, ਮੈਨੂੰ ਮਾਣ ਆ ਤੇਰੇ ਤੇ ਚੋਬਰਾ। ਅੱਗੇ ਅੱਗੇ ਲਾਣੇਦਾਰੀ ਤੈਨੂੰ ਹੀ ਦੇਣੀ ਆ ਹੁਣ, ਮੈਨੂੰ ਮਾਣ ਆ ਚੋਬਰਾ ਤੇਰੇ ਤੇ। ਇਹ ਬਈ, ਇਹ ਠੇਕੇਦਾਰ ਆ ਮੰਡੀ ਮੁੰਡੀ ਦਾ, ਸਾਰਾ ਚਾਰਜ ਗੋਗੀ ਕੋਲ ਹੈ। ਸਾਨੂੰ ਕਿੰਨੇ ਸਾਲ ਹੋ ਗਏ ਗੋਗੀ ਮੰਡੀਆਂ ਗਏ ਨੂੰ? ਇੱਕ ਅੱਧਾ ਗੇੜਾ ਲਵਾਉਂਦੇ ਆ ਸਾਤੇ ਮਸੋਂ, ਇਹ ਮਸੋਂ ਏ ਵੀ ਉਹ ਵੀ ਅਸੀਂ ਤਰਲੇ ਤੁਰਲੇ ਜੇ ਕੱਢਦੇ ਆ।
ਸਵੇਰੇ ਸਵੇਰੇ ਰੋਣ ਲੱਗ ਜਾਂਦਾ, ਟਰੈਕਟਰ ਮੈਂ ਲੈ ਕੇ ਜਾਣਾ, ਮੈਂ ਲੈ ਕੇ ਜਾਣਾ।
<laughs> ਉਹ ਵੀ ਮੈਨੂੰ ਵੀਡੀਓ ਦਾ ਲਾਲਚ ਹੁੰਦਾ ਸੀ, ਮੈਂ ਵੀਡੀਓ ਬਣਾਉਣੀ, ਤਾਂ ਕਰਕੇ ਮੈਨੂੰ ਥੋੜਾ ਜਿਹਾ ਇੱਕ ਘੱਟ ਹੀ ਮਿਲਦਾ ਮੰਡੀ ਮੁੰਡੀ ਜਾਣ ਦਾ। ਅੱਛਾ, ਫਿਰ ਜਦ ਲੇਜ਼ਰ ਦੀ ਵਾਰੀ ਆਉਂਦੀ ਹੈ, ਫੇਰ ਅੰਦਰੋਂ ਨਿਕਲਦੇ ਨਹੀਂ ਇਹ। ਇਹਨਾਂ ਨੂੰ ਮੈਂ ਕਹਿੰਦਾ ਹੁੰਦਾ ਵੀ ਆ ਜਾਓ, ਪਾਣੀ ਪੂਣੀ ਫੜਾ ਜਾਓ। ਉਹ ਲੈ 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 ਲੈ, ਗਰਮੀ ਬਹੁਤ ਹੈ, ਉਹ ਗਰਮੀ ਬਹੁਤ ਹੈ।
ਚੱਲ ਤੂੰ ਫੈਂਟ ਦੇ।
ਮੈਨੂੰ ਲੇਜ਼ਰ ਵੀਰ ਜੀ ਉਹ ਟਾਈਮ ਦਿੰਦਾ ਹੁੰਦਾ ਜਦ ਸਿਖਰ ਦੁਪਹਿਰਾ ਐਨ ਵੀ ਲੋਕਾਂ ਦਾ ਟਾਈਮ ਖੜਨੇ ਦਾ ਹੋ ਜਾਂਦਾ ਵੀ ਉੱਧਰ ਲੇਜ਼ਰ।
ਫਿਰ ਅਰਜਨ ਕੱਢਿਆ ਤਾਂ ਪਹਿਲਾਂ ਅਰਜਨ ਟਰੈਕਟਰ ਬਾਹਰ ਨਹੀਂ ਨਿਕਲਿਆ, ਮੂਹਰੇ ਕੰਬਾਈਨ ਖੜੀ ਤੀ ਤੇ ਫੇਰ ਅਸੀਂ ਲੈ ਕੇ ਆਏ ਆ ਸਟੈਂਡਰਡ। ਤੇ ਉਹ ਵੱਢ ਰਿਹਾ ਧੀਰ ਚਾਚਾ ਕੱਖ, ਕਹਿੰਦਾ ਦੋ ਪੰਡਾਂ ਮੈਂ ਰੱਖ ਲਿਆ, ਮੈਂ ਰੱਖ ਲਿਆ ਫਟਾਫਟ, ਇੰਨੇ ਨੂੰ ਅਸੀਂ ਨੇ ਚਾਰ ਪੰਡਾਂ ਰਗੜ ਦੇਣੀ ਹੈ। ਗੋਗੀ ਠੀਕ ਹੈ, ਰੇਤੀ ਦੀ ਲੋੜ ਤਾਂ ਨਹੀਂ? ਚੱਲ ਠੀਕ। ਉਹ ਗੋਗੀ ਚੱਕ ਦੇ ਫੱਟੇ ਬੁੱਗੇ, ਜਵਾਨੀ ਵਾਲਾ ਜ਼ੋਰ ਆ ਤੇਰੇ 'ਚ ਹੁਣ।
ਟਾਈਮ ਬਹੁਤ ਲੱਗਦਾ ਟਾਈਮ ਫਿਰ। ਬਰਸੀਨ ਦੇਖ ਲੈ ਤੂੰ, ਪਹਿਲਾਂ ਐਸ ਲੋਟ ਵੱਢਣਾ ਪੈਂਦਾ, ਫਿਰ ਐਸ ਲੋਟ ਵੱਢਣਾ।
ਚੱਲ ਛੇਤੀ ਕਰ, ਚਾਚੇ ਦੀ ਉਹ ਦੇਖ ਲੈ ਕਰਤਾਰੋ ਕਿੰਨੀ ਸਪੀਡ 'ਚ ਚੱਲ ਰਹੀ ਹੈ।
ਚਾਚਾ ਤਾਂ ਫਿਰ ਹੁਣ ਜਵਾਨ ਬੰਦਾ ਉਹ, ਨੌਜਵਾਨ ਬੰਦਾ।
ਚੱਕ ਦੇ, ਚੱਕ ਦੇ ਖੁਸ਼ਕੀਆਂ।
ਆਪਾਂ ਹੋ ਗਏ ਹਲੇ।
ਬਰਸੀਨ ਦਾ ਨਿਬੇੜਤਾ ਤੇ ਗੋਗੀ ਲੈ ਕੇ ਲੰਘ ਗਿਆ ਟਰੈਕਟਰ ਘਰ ਨੂੰ। ਤੇ ਮੋਟਰ ਤੇ ਹੱਥ ਪੈਰ ਜੇ ਧੋਣੇ ਤਾਂ ਸੁਥਰੀ ਕਰੀਏ। ਪਰਸੋਂ ਚੌਥੇ ਜੇ ਸਾਰੇ ਬੰਦੇ ਇਕੱਠੇ ਹੋਏ ਤੇ ਮੋਟਰ ਤੇ ਤੋੜ ਤੋੜ ਕੇ ਸਾਰਾ ਸਾਫ਼ ਕਰਕੇ ਗਏ ਆ। ਕਬਾੜ ਜਿਹਾ ਵੱਢਿਆ ਆ, ਬੇਲੀ ਛਾਂਗਤੀ, ਕਿਉਂ ਹੁਣ ਚੱਲ ਗਾਹਾਂ ਲੱਗਣਗੇ ਤੇ ਜਿਹੜੇ ਖਾ ਲਏ, ਜਿਹੜੇ ਬੇਰ ਖਾਣੇ ਤੇ। ਤੇ ਮੱਕੀ ਤੇ ਚਾਰ ਸਪਰੇਆਂ ਹੋ ਗਈਆਂ ਉਹਦੀਆਂ ਸੁੰਡੀ ਦੀਆਂ। ਬਈ ਸਾਨੂੰ ਤਾਂ ਹੁਣ ਪਤਾ ਲੱਗਦਾ ਵੀ ਕਿੰਨੀ ਖੱਜਲ ਖੁਆਰੀ ਹੈ ਬਈ, ਮੱਕੀ 'ਚ ਵੀ ਬਹੁਤ ਖੱਜਲ ਖੁਆਰੀ ਹੈ। ਮਾਂ ਦੀ ਧੀ ਤੀਏ ਚੌਥੇ ਦਿਨ ਪਾਣੀ ਮੰਗ ਲੈਂਦੀ ਹੈ। ਪੂਰਾ ਚੱਲ ਰਿਹਾ ਪ੍ਰੋਜੈਕਟ। ਚੱਲ ਜਾਣੀ ਸੋਹਣਾ ਹਰਾ ਭਰਿਆ ਹੋ ਗਿਆ, ਜੀ ਜਿਹਾ ਲੱਗਣ ਲੱਗ ਗਿਆ ਮੋਟਰ ਤੇ। ਕੱਢਣਾ ਪਾਉਣਾ ਕੁਛ ਨਹੀਂ ਹੁੰਦਾ, ਬਸ ਇੰਨਾ ਕੁ ਵੀ ਹਾਂ ਵੀ ਆਪਾਂ ਕੰਮ ਕਰਦੇ ਆਂ ਇਹ ਚੀਜ਼ ਤੇ ਲੈ ਕੇ, ਇੱਕ ਨੌਲੇਜ ਵੱਧਦੀ ਹੈ, ਵੱਜਣੀ ਹੈ ਵੀ ਘਰ ਵਾਸਤੇ ਨਾ ਕੁੱਕੜੀਆਂ ਛੱਲੀਆਂ ਛੁੱਲੀਆਂ ਹੋ ਜਾਣਗੀਆਂ, ਬਾਕੀ ਡੰਗਰਾਂ ਨੂੰ ਚਾਰਾ ਹੋ ਜਾਊਗਾ, ਵੱਢ ਕੇ ਪਾ ਦਾਂਗੇ। ਤੇ ਬਾਕੀ ਕਣਕਾਂ ਵੀ ਰੰਗ ਗਈਆਂ, ਵੱਟ ਗਈਆਂ ਤਕਰੀਬਨ। ਬਸ ਹਫ਼ਤੇ ਦੀ ਖੇਡ ਹੈ, ਹਫ਼ਤੇ ਤੱਕ ਵੱਢੀ ਜਾਣੀ ਸਾਰੀ। ਨਹੀਂ ਬਾਈ ਪਹੁੰਚ ਚੁੱਕਿਆ ਤੇ ਟਰਾਲੀ ਦਾ ਲੈ ਰਿਹਾ ਨਾਪ। ਇੱਧਰ ਲੈ ਰਹੇ ਆ, ਪਤਾ ਨਹੀਂ ਕਿਹੜੇ ਜਾਲ ਦੀ ਥਾਂ ਦਾ ਬਣਾਉਣਾ।
ਤੇ ਆਹ ਲਾ ਲਓ, ਤਿੰਨ ਪਾਸੇ, ਚਾਰ ਪਾਸੇ ਆ ਲਾ, 36। ਹਾਂ, ਹਾਂ ਬਾਈ, ਆਹ 36 ਫੁੱਟ ਐਂਗਲ ਆ ਹੋ ਗਿਆ, 36 ਆ ਹੋ ਗਿਆ, ਚਾਰ ਚੁਫੇਰੇ ਉੱਪਰ, ਹਨਾ? ਕਿੰਨਾ ਹੋ ਗਿਆ? 36 ਦੂਣਾ?
35 ਦੂਣਾ 70, ਦੋ 72।
72 ਹੋ ਗਿਆ।
ਕਾਪੀ 'ਚ ਲਿਖ ਲਓ ਜੀ 72।
ਇਹ ਥੋੜ੍ਹਾ ਜਿਹਾ ਉੱਪਰ ਚੱਕ ਲੈਣਾ, ਉਹ ਥੋੜ੍ਹਾ ਜਿਹਾ ਥੱਲੇ ਲਿਆਉਣਾ ਆਪਾਂ ਨੇ, ਉਹ ਟਰਾਲੀ ਦੇ ਬਰਾਬਰ ਕਰ।
ਕਰਿਆ ਮਿਣਤੀ, ਚੱਕ ਲੈਂਦਾ ਸਮਾਨ ਮਿਣਤੀ ਕਰਕੇ। ਐਂਗਲ ਹੋਰ ਆ ਗਿਆ, ਕਿੰਨਾ ਐਂਗਲ ਤਾਂ ਸਾਲਾ ਆਪਣੇ ਕੋਲ ਪਿਆ। ਮੈਂ ਐਂਗਲ ਹੋਰ ਆ ਗਿਆ ਹੈ। ਅੱਛਾ, ਫੇਰ ਆ ਗਿਆ ਟਰਾਲੀ ਵਾਸਤੇ। ਜਾਲੇ ਮੈਂ ਕਹਿੰਦਾ ਜੇ ਜਾਲੀ ਨਵੀਂ ਲਾਵੇ, 10 ਤੋਂ 15 ਹਜ਼ਾਰ ਦਾ ਜਾਲ ਪੈਂਦਾ ਹਨਾ।
10,000 ਤਾਂ ਹੁੰਦਾ।
ਵਿੱਚੇ ਜਾਲੀ ਲਾ ਕੇ 5000 ਦੀ ਜਾਲੀ।